Laadli (ਭਾਗ 88)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਦੋਹੇ ਨੂੰਹ ਸੱਸ ਸਾਰੀ ਰਾਤ ਸੌਂ ਨਾ ਸਕੀਆਂ, ਪ੍ਰੀਤੀ ਬਾਰੇ ਸੋਚੀ ਗਈਆਂ। ਬਿੱਟੂ ਸਵੇਰੇ ਉੱਠਿਆ ਤੇ ਕੰਮ ਤੇ ਜਾਣ ਲੱਗਾ। ਤਜਿੰਦਰ ਨੂੰ ਰੋਜ਼ ਵਾਂਗ ਪਿਆਰ ਕਰਨ ਲੱਗਾ, ਪਰ ਪ੍ਰੀਤੀ ਇੱਕ ਪਾਸੇ ਖਲੋਤੀ ਵੇਖੀ ਜਾਵੇ। ਮਗਰੋਂ ਬਿੱਟੂ ਕੰਮ ਤੇ ਚਲਾ ਗਿਆ। ਹੁਣ ਸੱਸ ਨੂੰ ਸੀ ਕਿ ਗੁਰਨਾਮ ਕਦੋਂ ਆਵੇ, ਫਿਰ ਉਹਦੇ ਨਾਲ ਗੱਲ ਕਰਾਂ, ਪੁੱਛਾਂ ਉਹਦੇ ਮਨ ਵਿੱਚ ਕੀ ਆ। ਵੇਖਦੇ ਰਹੇ, ਕਈ ਦਿਨ ਹੋ ਗਏ, ਪਰ ਗੁਰਨਾਮ ਨਹੀਂ ਆਇਆ। ਫਿਰ ਵੀ ਦੋਹੇ ਨੂੰਹ ਸੱਸ ਨੂੰ ਅੰਦਰ ਕੋਈ ਭੈ ਜਿਹਾ ਸੀ ਕਿ ਖੌਰੇ ਕਦੋਂ ਆ ਜਾਵੇ, ਕਦੋਂ ਗੱਲ ਕਰਾਂ ਤੇ ਕਦੋਂ ਕੀ ਕਹਿ ਦੇਵੇ ਉਹ। ਹੁਣ ਪ੍ਰੀਤੀ ਕਾਫੀ ਕੁਝ ਬੋਲਣ ਲੱਗ ਗਈ ਸੀ, ਰੌਲਾ ਪਾਉਂਦੀ ਰਹਿੰਦੀ ਸੀ ਘਰ ਵਿੱਚ। ਇੱਕ ਦਿਨ ਗੁੱਡੀ ਪ੍ਰੀਤੀ ਨੂੰ ਰੋਟੀ ਖਵਾ ਰਹੀ ਸੀ ਕਿ ਬਿੱਟੂ ਦਿਨੇ ਹੀ ਆ ਗਿਆ ਕੋਈ ਕਾਗਜ਼ ਪੱਤਰ ਲੈਣ, ਤੇ ਆਉਂਦਾ ਹੀ ਬੋਲਿਆ, ਤੂੰ ਮੁੰਡੇ ਦਾ ਵੀ ਧਿਆਨ ਰੱਖ ਲਿਆ ਕਰ, ਹੈਂ, ਇਹਨੂੰ ਦੇਖਦੀ ਰਹਿੰਦੀ ਹੈ ਜਦੋਂ ਦੇਖੋ। ਸੱਸ ਅੱਜ ਘਰ ਨਹੀਂ ਸੀ। ਪਹਿਲਾਂ ਤਾਂ ਗੁੱਡੀ ਚੁੱਪ ਰਹੀ, ਪਰ ਬਾਅਦ ਚ ਬੋਲੀ, ਤੈਨੂੰ ਪਤਾ ਕਿ ਮੈਂ ਉਹਦਾ ਧਿਆਨ ਨਹੀਂ ਰੱਖਦੀ ਜਾਂ ਰੱਖਦੀ ਹਾਂ? ਹਾਂ, ਮੇਰੇ ਲਈ ਦੋਵੇਂ ਬਰਾਬਰ ਨੇ। ਪਹਿਲਾਂ ਉਹਨੂੰ ਦੁੱਧ ਪਿਆਇਆ, ਮਗਰੋਂ ਇਹਨੂੰ ਦਿੱਤਾ ਮੈਂ ਕੁਝ ਖਾਣ ਨੂੰ। ਬਿੱਟੂ ਬੋਲਿਆ, ਇਹਨੇ ਪਲ ਜਾਣਾ, ਕੁੜੀਆਂ ਦਾ ਕੁਝ ਨਹੀਂ ਹੁੰਦਾ, ਮੁੰਡੇ ਨੂੰ ਵੇਖਿਆ ਕਰ, ਪਿਆਰ ਨਾਲ ਕਹਿ ਰਿਹਾ ਮੈਂ ਤੈਨੂੰ। ਗੁੱਡੀ ਨੂੰ ਬਿੱਟੂ ਦੀ ਇਹ ਗੱਲ ਜਮਾਂ ਵੀ ਚੰਗੀ ਨਾ ਲੱਗੀ ਤਾਂ ਗੁੱਡੀ ਬੋਲੀ, ਮਾਪਿਆਂ ਲਈ ਮੁੰਡਾ ਕੁੜੀ ਬਰਾਬਰ ਹੁੰਦੇ ਨੇ, ਨਾਲੇ ਕਿਵੇਂ ਪਲ ਜਾਣਾ ਆਪੇ, ਬੱਚਿਆਂ ਦਾ ਧਿਆਨ ਰੱਖਣਾ ਪੈਂਦਾ, ਜਵਾਕਾਂ ਨੂੰ ਖਾਣ ਪੀਣ ਦੇਣਾ ਪੈਂਦਾ ਵਾ, ਮੈਂ ਦੋਹਾਂ ਦਾ ਧਿਆਨ ਰੱਖਦੀ ਆਂ, ਮੈਨੂੰ ਏਦਾਂ ਦੀ ਗੱਲਾਂ ਨਾ ਸਮਝਾਇਆ ਕਰ ਤੂੰ। ਨਹੀਂ ਧੀ ਨੂੰ ਪਿਆਰ ਦੇ ਸਕਦਾ ਠੀਕ ਆ, ਮੈਂ ਤੈਨੂੰ ਕਹਿਣਾ ਛੱਡਤਾ, ਪਰ ਬੁਰਾ ਨਾ ਬੋਲਿਆ ਕਰ, ਉਹ ਨਹੀਂ ਮੈਨੂੰ ਚੰਗਾ ਲੱਗਦਾ, ਕੰਨਿਆ ਵਾ, ਮੈਂ ਪਹਿਲਾਂ ਵੀ ਕਿਹਾ ਸੀ ਤੈਨੂੰ। ਤਾਂ ਬਿੱਟੂ ਬੋਲਿਆ, ਆਪਣੇ ਜਵਾਕ ਨੂੰ ਵੀ ਵੇਖ ਲਾ, ਉਹ ਕਮਜ਼ੋਰ ਲੱਗਦਾ ਹੈਂ, ਹੱਦ ਆ ਤੇਰੇ ਵਾਲੀ। ਤਜਿੰਦਰ ਨੂੰ ਚੁੱਕ ਕੇ ਬਿੱਟੂ ਦੀ ਗੋਦੀ ਵਿੱਚ ਧਰ ਦਿੱਤਾ ਗੁੱਡੀ ਨੇ। ਲੈ ਤੂੰ ਖਵਾ ਪਿਆ ਕੁਛ, ਨਾਲੇ ਮੈਨੂੰ ਸਮਝਾ ਦੇ ਕਿਵੇਂ ਕੁਛ ਕਰਨਾ ਵਾ, ਮੈਨੂੰ ਕਿਹੜਾ ਕੁਛ ਆਉਂਦਾ, ਗੁੱਡੀ ਗੁੱਸੇ ਨਾਲ ਬੋਲੀ। ਬਿੱਟੂ ਤਜਿੰਦਰ ਨੂੰ ਚੁੱਕ ਕੇ ਬੋਲਿਆ, ਓਹੋ, ਮੇਰਾ ਕਹਿਣ ਦਾ ਭਾਵ ਸੀ, ਨਹੀਂ ਮਤਲਬ ਠੀਕ ਠੀਕ ਨਹੀਂ ਲੱਗਦਾ, ਓਹੋ ਇਹਨੇ ਮੂਤਤਾ, ਆਹ ਕੀ ਕੁਛ ਹੋਰ ਵੀ ਕਰਤਾ, ਓਹੋ ਮੇਰੇ ਤਾਂ ਕੱਪੜੇ ਖਰਾਬ ਹੋ ਗਏ, ਮੈਂ ਕਿਵੇਂ ਸਾਫ਼ ਕਰਾਂਗਾ। ਹੁਣ ਬਿੱਟੂ ਕੱਲਾ ਹੀ ਬੋਲੀ ਗਿਆ। ਗੁੱਡੀ ਇੱਕ ਪਾਸੇ ਬਹਿ ਗਈ। ਪ੍ਰੀਤੀ ਆਪ ਹੀ ਨਿੱਕੀਆਂ ਨਿੱਕੀਆਂ ਬੁਰਕੀਆਂ ਪਲੇਟ 'ਚੋਂ ਚੁੱਕ ਕੇ ਖਾਈ ਜਾਵੇ ਅਚਾਰ ਲਾ ਲਾ ਕੇ। ਫਿਰ ਗੁੱਡੀ ਨੂੰ ਧੱਕੇ ਨਾਲ ਤਜਿੰਦਰ ਫੜਾ ਕੇ ਬਿੱਟੂ ਆਪਣੇ ਹੱਥ ਧੋਂਦਾ ਫਿਰੇ ਤੇ ਚੁੱਪਚਾਪ ਹੱਥ ਧੋ ਕੇ ਚੰਗਾ ਮੈਂ ਜਾਨਾ ਜਾਨਾ ਕਰਦਾ ਬਾਹਰ ਕੰਨੀ ਚਲਾ ਗਿਆ। ਹੁਣ ਬਿੱਟੂ ਨੂੰ ਕੋਈ ਗੱਲ ਨਹੀਂ ਔੜ ਰਹੀ ਸੀ। ਗੁੱਡੀ ਇੱਕ ਪਾਸੇ ਗੁਸਲਖਾਨੇ ਦੇ ਬਾਹਰ ਲੱਗੀ ਟੂਟੀ ਕੋਲ ਤਜਿੰਦਰ ਦੀਆਂ ਲੱਤਾਂ ਜਿਹੀਆਂ ਧੋਣ ਲੱਗੀ। ਤਜਿੰਦਰ ਮਾਂ ਨਾਲ ਹੱਸਣ ਲੱਗਾ ਤੇ ਮਾਂ ਵੀ ਹੱਸ ਪਈ। ਹੁਣ ਕਰਦੇ ਕਰਦੇ ਸਮਾਂ ਨਿਕਲਿਆ, ਦੁਸ਼ਹਿਰਾ ਆ ਗਿਆ। ਫਿਰ ਨੂੰਹ ਸੱਸ ਗੱਲਾਂ ਕਰਨ ਲੱਗੀਆਂ ਕਿ ਹੁਣ ਫੇਰ ਤਿਉਹਾਰ ਆ ਗਿਆ, ਹੁਣ ਕਿਤੇ ਗੁਰਨਾਮ ਫੇਰ ਨਾ ਆ ਜਾਵੇ, ਰੱਖੜੀ ਤੱਕ, ਜਦੋਂ ਰੱਖੜੀ ਸੀ ਉਦੋਂ ਦਾ ਆਇਆ ਹੋਇਆ, ਮੈਨੂੰ ਲੱਗਦਾ ਜ਼ਰੂਰ ਆਊਗਾ। ਦੋਵੇਂ ਨੂੰਹ ਸੱਸ ਦੇ ਅੰਦਰ ਇਹੀ ਖਿਆਲ ਆ ਰਿਹਾ ਸੀ ਕਿ ਗੁਰਨਾਮ ਹੁਣ ਆਉਣ ਵਾਲਾ ਤੇ ਪ੍ਰੀਤੀ ਬਾਰੇ ਅਸੀਂ ਗੱਲ ਕਰ ਲੈਣੀ ਆ, ਅਸੀਂ ਨਹੀਂ ਦੇਣੀ ਪ੍ਰੀਤੀ।
ਫਿਰ ਇੱਕ ਦਿਨ ਗੁਰਭੇਜ ਆਇਆ ਰਾਤ ਵੇਲੇ ਤੇ ਦੱਸਣ ਲੱਗਾ ਕਿ ਬੀਬੀ ਬਾਹਲੀ ਢਿੱਲੀ ਆ। ਦੋਵੇਂ ਜਵਾਕਾਂ ਨੂੰ ਲੈ ਕੇ ਨੂੰਹ ਸੱਸ ਗੁਰਭੇਜ ਨਾਲ ਚਲੀਆਂ ਗਈਆਂ। ਭੋਲੀ ਬੀਬੀ ਨੂੰ ਵੇਖ ਕੇ ਰੋ ਪਈ। ਬੀਬੀ ਬਾਹਲੀ ਕਮਜ਼ੋਰ ਜਿਹੀ ਲੱਗਦੀ ਪਈ ਸੀ। ਫਿਰ ਗੁੱਡੀ ਨੂੰ ਬੀਬੀ ਨੇ ਕੋਲ ਸੱਦਿਆ ਤੇ ਓਪਰੀਆਂ ਜਿਹੀਆਂ ਗੱਲਾਂ ਕਰਨ ਲੱਗੀ ਉਹਦੇ ਨਾਲ। ਕਦੇ ਕੋਈ ਬਚਪਨੇ ਦੀ ਗੱਲ, ਕਦੇ ਕੋਈ ਬਾਹਲੀ ਸਮਝਦਾਰੀ ਵਾਲੀ, ਕਦੇ ਕਿਸੇ ਪਿੰਡ ਬਾਰੇ। ਗੁੱਡੀ ਬੀਬੀ ਦਾ ਹੱਥ ਫੜ ਕੇ ਹੁੰਗਾਰੇ ਭਰ ਰਹੀ ਸੀ, ਹਾਂ ਬੀਬੀ, ਹਾਂ ਬੀਬੀ। ਬਾਅਦ 'ਚ ਗੁੱਡੀ ਭੋਲੀ ਦੀ ਗੋਦੀ 'ਚ ਰੋ ਰਹੇ ਤਜਿੰਦਰ ਨੂੰ ਚੁੱਕਣ ਲਈ ਉੱਠੀ ਤਾਂ ਬੀਬੀ ਬੋਲੀ, ਖਬਰਦਾਰ ਜੇ ਕਿਤੇ ਗਈ ਤੂੰ, ਮੈਂ ਨਹੀਂ ਤੈਨੂੰ ਜਾਣ ਦੇਣਾ। ਭੋਲੀ ਇੱਕ ਪਾਸੇ ਬੈਠੀ ਹੰਝੂ ਵਹਾਈ ਜਾਵੇ। ਫਿਰ ਤਜਿੰਦਰ ਨੂੰ ਚੁੱਕ ਕੇ ਕੋਲ ਆਈ ਤੇ ਬੋਲੀ, ਬੀਬੀ ਮੈਂ ਭੋਲੀ ਆਂ, ਮੈਂ ਤੇਰੀ ਧੀ ਆਂ, ਦੇਖ ਮੇਰੇ ਨਾਲ ਵੀ ਗੱਲਾਂ ਕਰ ਲਾ ਤੂੰ। ਪਰ ਬੀਬੀ ਬਿਲਕੁਲ ਵੀ ਗੱਲਾਂ ਨਾ ਕਰੇ ਉਹਦੇ ਨਾਲ, ਭੋਲੀ ਨਾਲ। ਬੀਬੀ ਨੂੰ ਕੀ ਪਤਾ ਸੀ, ਬੀਬੀ ਤਾਂ ਓਪਰੀਆਂ ਗੱਲਾਂ ਕਰ ਰਹੀ ਸੀ। ਫਿਰ ਭੋਲੀ ਬੋਲੀ, ਬੀਬੀ ਦੇਖ ਮੈਂ ਭੋਲੀ ਆਂ, ਆਹ ਮੇਰੀ ਨੂੰਹ ਆ, ਤੂੰ ਮੇਰੇ ਨਾਲ ਵੀ ਗੱਲਾਂ ਕਰ, ਆਪਣੀ ਧੀ ਨਾਲ ਵੀ ਗੱਲਾਂ ਕਰ। ਬੀਬੀ ਉਹਨੂੰ ਖਿੱਚ ਕੇ ਬੋਲੀ, ਵਗ ਜਾ ਤੂੰ, ਰੋਟੀ ਟੁੱਕ ਕਰ ਆਪਣੇ ਘਰ ਜਾ ਕੇ, ਚੱਲ ਭੱਜ ਜਾ, ਵਗ ਜਾ। ਹੁਣ ਅੱਧੀ ਕੁ ਰਾਤ ਹੋਈ ਤਾਂ ਬਿੱਟੂ ਆ ਗਿਆ। ਬਿੱਟੂ ਆਉਂਦਾ ਹੀ ਬੋਲਿਆ, ਗੁਆਂਢੀ ਦੱਸਦੇ ਪਏ ਸੀ ਕਿ ਸਾਰੇ ਮਾਮੇ ਨਾਲ ਗਏ ਹੋ। ਫਿਰ ਬੀਬੀ ਵੱਲ ਵੇਖਿਆ ਤੇ ਬੋਲਿਆ, ਬੀਬੀ, ਬੀਬੀ। ਗੁੱਡੀ ਨੂੰ ਪਿੱਛੇ ਹਟਣ ਨੂੰ ਕਿਹਾ ਤੇ ਬੀਬੀ ਕੋਲ ਬੈਠ ਗਿਆ। ਤੇ ਬੀਬੀ ਨੇ ਕਿਹਾ, ਆ ਗਿਆ ਤੂੰ ਧਾਰਾਂ ਚੋ ਕੇ, ਕੁਵੇਲਾ ਕਿਉਂ ਕੀਤਾ, ਮੈਂ ਤਾਂ ਤੈਨੂੰ ਉਡੀਕਦੀ ਪਈ ਸੀ। ਤਾਂ ਬਿੱਟੂ ਇੱਧਰ ਉੱਧਰ ਵੇਖਣ ਲੱਗਾ। ਮਾਂ ਨੇ ਇਸ਼ਾਰਾ ਕੀਤਾ ਕਿ ਸੁਣ ਲਾ ਜੋ ਕਹਿੰਦੀ ਹੈ ਬੀਬੀ। ਗੁਰਭੇਜ ਇੱਕ ਪਾਸੇ ਬੈਠਾ ਮਨ ਖਰਾਬ ਕਰੀ ਜਾਏ, ਸੁਰਜੀਤ ਵੀ। ਭੋਲੀ ਦਾ ਤਾਂ ਜੀ ਕਾਹਲਾ ਪਈ ਜਾਵੇ। ਸਾਰੇ ਅੱਜ ਇੱਧਰ ਹੀ ਰੁਕੇ ਰਹੇ ਰਾਤ ਨੂੰ। ਬੀਬੀ ਸਾਰੀ ਰਾਤ ਗੁੱਡੀ ਨਾਲ ਗੱਲਾਂ ਕਰੀ ਗਈ। ਲੈਟਰੀਨ ਬਾਥਰੂਮ ਵੀ ਉੱਪਰ ਹੀ ਹੋ ਗਿਆ ਸੀ ਬੀਬੀ ਦਾ ਮੰਜੇ ਤੇ। ਗੁੱਡੀ ਨੇ ਆਪ ਹੀ ਸਾਫ਼ ਕੀਤਾ। ਬੀਬੀ ਕਿਸੇ ਨੂੰ ਕੋਲ ਹੀ ਨਾ ਆਉਣ ਦੇਵੇ, ਨਾ ਗੁੱਡੀ ਇੱਕ ਪਾਸੇ ਜਾ ਸਕੇ। ਇੱਕ ਦੋ ਵਾਰ ਸਵੇਰੇ ਜਾਣਕਾਰ ਡਾਕਟਰ ਵੀ ਆਏ। ਉਹਨਾਂ ਨੇ ਵੀ ਚੈੱਕ ਕੀਤਾ ਤੇ ਕਿਹਾ ਕਿ ਘਰੇ ਹੀ ਦੇਖੋ, ਹਸਪਤਾਲ ਲਿਜਾਣ ਦੀ ਲੋੜ ਨਹੀਂ ਲੱਗਦੀ। ਪਹਿਲਾਂ ਵੀ ਉਹੀ ਚੈੱਕ ਕਰਦਾ ਸੀ ਡਾਕਟਰ, ਸਿਆਣਾ ਸੀ, ਚੰਗਾ ਸੀ, ਤਾਂ ਗੁਰਭੇਜ ਉਹਦੀ ਹਰ ਵਾਰ ਮੰਨਦਾ ਵੀ ਸੀ। ਅਗਲੇ ਦਿਨ ਗੁਰਭੇਜ ਨੂੰ ਦੁਪਹਿਰ ਕੁ ਵੇਲੇ ਬੀਬੀ ਬਾਹਲੀ ਢਿੱਲੀ ਲੱਗੀ ਤੇ ਬਿੱਟੂ ਵੀ ਅੱਜ ਕੰਮ ਤੇ ਨਹੀਂ ਗਿਆ। ਤਾਂ ਬਿੱਟੂ ਨੂੰ ਗੁਰਭੇਜ ਨੇ ਕੋਲ ਬੁਲਾਇਆ ਤੇ ਕਿਹਾ, ਬੀਬੀ ਦੇ ਸ਼ਰੀਕੇ ਚੋਂ ਬਾਪੂ ਦੇ ਭਾਈ ਹੁਰਾਂ ਨੂੰ ਬੁਲਾ ਲਿਆ, ਮਿਲ ਜਾਣਗੇ। ਬੀਬੀ ਉਹਨਾਂ ਦਾ ਨਾਂ ਲੈ ਰਹੀ ਸੀ ਬਾਰ-ਬਾਰ। ਬਿੱਟੂ ਉਹਨਾਂ ਨੂੰ ਬੁਲਾ ਲਿਆਇਆ। ਬੀਬੀ ਉਹਨਾਂ ਨੂੰ ਵੇਖ ਕੇ ਕਹੀ ਜਾਏ ਕਿ ਭਾਈ ਮੈਂ ਤੁਹਾਨੂੰ ਸਿਆਣਿਆ ਨਹੀਂ, ਉਮਰਾਂ ਵੀ ਹੁਣ ਬਾਹਲੀਆਂ ਹੋ ਗਈਆਂ ਸੀ, ਬਸ ਨਾਂ ਯਾਦ ਸੀ। ਬੀਬੀ ਫੇਰ ਵੀ ਗੱਲਾਂ ਕਰੀ ਗਈ ਤੇ ਫੇਰ ਕਰਦੇ ਕਰਦੇ ਰਾਤ ਦੇ 8 ਕੁ ਵਜੇ ਬੀਬੀ ਪੂਰੀ ਹੋ ਗਈ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।